ਅਬਰਾਹਮ ਲਿੰਕਨ ਤੋਂ ਵੀ ਵੱਡਾ ਹੋ ਜਾਏਗਾ ਟਰੰਪ ਦਾ ਕੱਦ ਬੁੱਤ। ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਅ, ਮਹਾਨਤਾ ਜਾਂ ਖੂਬੀ ਹੈ, ਉਹਦੀ ਜਦੋਂ ਗੱਲ ਕਰਦੇ ਹਾਂ ਤਾਂ ਇੱਕ ਨੰਬਰ ਤੇ ਚੋਣਾਂ ਲੜਨ ਤੋਂ ਉਸ ਨੂੰ ਰੋਕਿਆ ਗਿਆ, ਜਿੱਤਣ ਤੋਂ ਰੋਕਿਆ ਗਿਆ, ਜੇਲ੍ਹ ਭੇਜਣ ਦੀ ਤਿਆਰੀ ਕੀਤੀ ਗਈ ਤੇ ਫਿਰ ਉਸ ਨੂੰ ਕਤਲ ਕਰਨ ਦੀ ਇੱਕ ਕੋਸ਼ਿਸ਼ ਵੀ ਹੋਈ, ਦੋ ਥਾਵਾਂ ਤੇ ਕੋਸ਼ਿਸ਼ ਹੋਈ, ਤੇ ਇਹ ਖੂਬੀਆਂ ਨੇ ਉਹਦੀਆਂ। ਇਹਦੇ ਨਾਲ ਦੂਜੇ ਨੰਬਰ ਤੇ ਇਹ ਹੈ ਕਿ ਜਿੱਤਣ ਦੇ ਤੁਰੰਤ ਬਾਅਦ ਪ੍ਰੈਜ਼ੀਡੈਂਟ ਟਰੰਪ ਨੇ ਵੱਖ-ਵੱਖ ਮੁਲਕਾਂ ਦੇ ਵਿੱਚ ਜਿਹੜੀਆਂ ਜੰਗਬੰਦੀਆਂ, ਮਾਫ ਕਰਨਾ, ਜੰਗਾਂ ਚੱਲ ਰਹੀਆਂ ਸਨ, ਉਹ ਜੰਗਬੰਦੀਆਂ ਲਈ ਯਤਨ ਕੀਤੇ ਪ੍ਰੈਜ਼ੀਡੈਂਟ ਟਰੰਪ ਨੇ। ਰੂਸ Ukraine, Syria America, Hamas Israel, Pakistan India ਤੇ ਹੁਣ ਇਸਰਾਇਲ ਅਤੇ ਈਰਾਨ। ਤੇ ਜਿਹੜੀ ਆਪਾਂ ਈਰਾਨ ਤੇ ਇਸਰਾਇਲ ਦੀ ਜੰਗ ਆ, ਉਸ ਦੇ ਵਿੱਚ ਤੁਸੀਂ ਦੇਖੋ ਕਿ ਬਾਰਾਂ ਦਿਨ ਚੱਲੀ ਇਹ ਜੰਗ, ਤੇ ਇਹਦੇ 'ਚ ਈਰਾਨ ਜਾਂ ਇਸਰਾਇਲ ਨਹੀਂ, ਕਿਸੇ ਦੀ ਜਿੱਤ ਨਹੀਂ ਹੋਈ। ਨਾ ਈਰਾਨ ਦੀ ਜਿੱਤ ਹੋਈ ਆ, ਨਾ ਇਸਰਾਇਲ ਦੀ ਜਿੱਤ ਹੋਈ ਆ, ਨਾ ਈਰਾਨ ਦੀ ਹਾਰ ਹੋਈ ਆ ਤੇ ਨਾ ਇਸਰਾਇਲ ਦੀ ਹਾਰ ਹੋਈ ਆ, ਤੇ ਨਾ ਅਮਰੀਕਾ ਦੀ ਹਾਰ ਹੋਈ ਆ ਤੇ ਨਾ ਅਮਰੀਕਾ ਦੀ ਜਿੱਤ ਹੋਈ ਆ। ਇਹ ਖੂਬੀ ਹੈ ਇਸ ਜੰਗ ਦੀ ਤੇ ਇਹਦੇ 'ਚ ਟਰੰਪ ਜਿੱਤਿਆ, ਪ੍ਰੈਜ਼ੀਡੈਂਟ ਟਰੰਪ ਦੀ ਜਿੱਤ ਹੋਈ ਹੈ ਇਹਦੇ 'ਚ।